ਅੱਜ ਜਿਹੜਾ ਰਾਸ਼ਨ ਵੰਡ ਸਮਾਰੋਹ ਕੀਤਾ ਗਿਆ ਵਾ, ਇਹ ਪਿਛਲੇ ਪੰਜ ਸਾਲਾਂ ਤੋਂ ਜਿਵੇਂ ਸਾਡੀ ਸੇਵ ਦਾ ਲਾਈਫ ਐਨ ਜੀ ਓ ਚੱਲ ਰਹੀ ਹੈ ਕਾਫੀ ਸਾਲਾਂ ਤੋਂ, ਅਤੇ ਹੁਣ ਜਿਹੜਾ ਅਸੀਂ ਸੰਗਠਨ ਬਣਾਇਆ ਸੀ ਰਾਸ਼ਟਰੀ ਮਹਾਂਦੇਵ ਸੰਘਰਸ਼ ਦਲ ਵੱਲੋਂ, ਇੱਕ ਉਪਰਾਲਾ ਕੀਤਾ ਗਿਆ ਸਾਰੇ ਸੰਗਠਨ ਟੀਮ ਵੱਲੋਂ ਮਿਲ ਕੇ ਵੀ ਜਿਹੜਾ ਇਹ ਰਾਸ਼ਨ ਵੰਡ ਸਮਾਰੋਹ ਹੈ, ਇਹ ਹੁਣ ਮੁੱਖ ਦਫ਼ਤਰ ਕੀਤਾ ਜਾਇਆ ਕਰੂਗਾ। ਕਿਉਂ? ਕਿਉਂਕਿ ਲੋਕਾਂ ਦੇ ਨੰਬਰ ਇੱਥੇ ਲਿਆ ਜਾਇਆ ਕਰਨਗੇ, ਉਹਨਾਂ ਨੂੰ ਫੋਨ ਕਰਕੇ ਬੁਲਾਇਆ ਜਾਇਆ ਕਰੂਗਾ ਵੀ ਭਾਈ ਇਸ ਵਾਰ ਇਹ ਮਿਲ ਰਿਹਾ ਅਤੇ ਇਸ ਵਾਰ ਇਹ ਮਿਲ ਰਿਹਾ। ਲੋਕ ਖੱਜਲ ਖੁਆਰ ਨਾ ਹੋਣ, ਕਿਉਂਕਿ ਲੋਕ ਜਿਵੇਂ ਹੁਣ ਫੋਨ ਕਰ ਰਹੇ ਨੇ ਵਿਚਾਰੇ ਸਟੇਟਸ ਦੇਖ ਦੇਖ ਕੇ ਵੀ ਰਾਸ਼ਨ ਕਿੱਥੇ ਮਿਲ ਰਿਹਾ ਜੀ, ਰਾਸ਼ਨ ਕਿੱਥੇ ਮਿਲ ਰਿਹਾ ਜੀ, ਉਹ ਚੀਜ਼ ਨਾ ਹੋ ਸਕੇ। ਕਿਉਂ? ਕਿਉਂਕਿ ਅਸੀਂ ਲੋਕਾਂ ਨੂੰ ਦੁੱਖ ਦਲਿੱਦਰਾਂ ਚੋਂ ਕੱਢਣਾ ਚਾਹੁੰਦੇ ਹਾਂ, ਨਾ ਕਿ ਉਹਨਾਂ ਨੂੰ ਖੱਜਲ ਖੁਆਰ ਕਰਨਾ ਚਾਹੁੰਦੇ ਹਾਂ। ਇਸ ਲਈ ਇਹ ਜਿਹੜਾ ਮੁੱਖ ਦਫ਼ਤਰ ਦਾ ਅਸੀਂ ਟਾਈਮ ਰੱਖਿਆ, ਇਹ ਜਿਹੜਾ ਨਵਾਂ ਉਪਰਾਲਾ ਰੱਖਿਆ, ਇਹ ਇਸ ਲਈ ਰੱਖਿਆ ਵਾ ਵੀ ਜਿਹੜਾ ਅਸੀਂ ਇੱਥੇ ਉਹਨਾਂ ਦੇ ਨੰਬਰ ਲੈ ਲਏ ਨੇ, ਇੱਕ ਵਾਰ ਉਹ ਆ ਸਕਣਗੇ, ਦੁਬਾਰਾ ਜਿਹੜਾ ਵਾ ਉਹਨਾਂ ਨੂੰ ਫੋਨ ਕਰਕੇ ਅਸੀਂ ਆਪ ਬੁਲਾਵਾਂਗੇ। ਕਿਉਂਕਿ ਅਸੀਂ ਹਰ ਵਾਰ ਮਹੀਨੇ 'ਚ ਹਰ ਵਾਰ ਰਾਸ਼ਨ, ਦਵਾਈਆਂ, ਇਹ ਚੀਜ਼ਾਂ ਅਸੀਂ ਫ੍ਰੀ ਪ੍ਰੋਵਾਈਡ ਕਰਾਉਂਦੇ ਹਾਂ, ਘਰ ਘਰ ਜਾ ਕੇ ਪ੍ਰੋਵਾਈਡ ਕਰਾਉਂਦੇ ਸੀਗੇ। ਪਰ ਜਿਹੜਾ ਹੁਣ ਹੈ, ਹੁਣ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਅੱਗੇ ਜਿਹੜੇ ਲੋਕ ਸੇਵਾ ਕਰਨ ਦੀ ਭਾਵਨਾ ਨਾਲ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚਾਉਣ ਲਈ ਵੀ ਭਾਈ ਆਪਾਂ ਜਿਹੜੀ ਸੇਵਾ ਕਰ ਰਹੇ ਹਾਂ, ਕਿਸੇ ਸੇਵਾ ਵਿਅਰਥ ਨਾ ਜਾਵੇ, ਵੀ ਇਹ ਕਿਸੇ ਚੰਗੇ ਦੇ ਹੱਥ ਲੱਗੇ। ਸੋ ਇਸ ਲਈ ਇਹ ਮੈਂ ਸਾਰਾ ਜਿਹੜਾ ਉਪਰਾਲਾ ਵਾ, ਇਹ ਆਪਣੇ ਸੰਗਠਨ ਨਾਲ ਮਿਲ ਕੇ ਆਪਣੇ ਮੁੱਖ ਦਫ਼ਤਰ ਰੱਖਿਆ ਵਾ, ਤਾਂ ਜੋ ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਹੋ ਸਕਣ।
ਅੱਜ ਕਿੰਨੇ ਅ, ਬੰਦਿਆਂ ਨੂੰ ਰਾਸ਼ਨ ਵੰਡਿਆ ਜਾਊਗਾ?
ਅੱਜ ਚਾਲੀ ਪਰਿਵਾਰਾਂ ਨੂੰ ਰਾਸ਼ਨ ਪ੍ਰੋਵਾਈਡ ਕਰਵਾਇਆ ਗਿਆ ਵਾ, ਵੀ ਉਹਨਾਂ ਨੂੰ ਜਿਹੜਾ ਵੀ ਪੂਰੇ ਪੰਦਰਾਂ ਦਿਨਾਂ ਦਾ ਰਾਸ਼ਨ ਹੈ ਜਿਹੜਾ ਪ੍ਰੋਵਾਈਡ ਕਰਵਾ ਦਿੱਤਾ ਵਾ ਚਾਲੀ ਪਰਿਵਾਰਾਂ ਨੂੰ।
ਆਉਣ ਵਾਲੇ ਸਮੇਂ 'ਚ ਉਪਰਾਲਾ ਜਾਰੀ ਰਹੂਗਾ?
ਸਾਹਿਬ, ਮੈਂ ਕਹਿੰਦਾ ਪੰਜ ਸਾਲਾਂ ਤੋਂ ਚੱਲ ਰਿਹਾ ਇਹ, ਪੰਜ ਸਾਲਾਂ ਤੋਂ ਚੱਲ ਰਿਹਾ ਅਤੇ ਹੁਣ ਵੀ ਮੰਥਲੀ ਚੱਲਦਾ ਰਹੂਗਾ ਇਹ ਉਪਰਾਲਾ। ਅਸੀਂ ਆਪਣੇ ਦਫ਼ਤਰ, ਮੈਂ ਤੁਹਾਨੂੰ ਫੇਰ ਦੱਸ ਰਿਹਾ ਵੀ ਦਫ਼ਤਰ ਤਾਂ ਰੱਖਿਆ ਵਾ ਵੀ ਅਸੀਂ ਨੰਬਰ ਇਹਨਾਂ ਦੇ ਲੈ ਲਏ ਨੇ, ਨੰਬਰ ਲੈ ਕੇ ਇਹਨਾਂ ਨੂੰ ਹੁਣ ਅਸੀਂ ਆਪ ਕੰਟੈਕਟ ਕਰਿਆ ਕਰਾਂਗੇ, ਭਾਈ ਆਹ ਦਿਨ ਆ, ਆਹ ਤਰੀਕ ਆ, ਇੱਥੇ ਤੁਸੀਂ ਇੰਨੇ ਵਜੇ ਪਹੁੰਚ ਜਾਣਾ।
ਠੀਕ।